ਹਾਂਜੀ ਮੰਤਰੀ ਜੀ, ਕੀ ਕਹਿਣਾ, ਕਿਵੇਂ ਲੱਗਦਾ ਤੁਹਾਨੂੰ ਇਹ ਚੁਣਾਵ ਦਾ ਮੈਦਾਨ, ਜਿਵੇਂ ਜਿਵੇਂ ਦਿਨ ਨੇੜੇ ਆ ਰਹੇ ਨੇ ਚੁਣਾਵ ਦੇ, ਕੀ ਕਹਿਣਾ ਚਾਹੋਗੇ?
ਜਿਉਂ-ਜਿਉਂ ਚੋਣ ਦੀ ਤਰੀਕ ਨੇੜੇ ਆ ਰਹੀ ਹੈ, ਆਮ ਆਦਮੀ ਦਾ ਪਰਚਮ, ਆਮ ਆਦਮੀ ਪਾਰਟੀ ਦਾ ਮਾਹੌਲ ਚਰਮ ਸੀਮਾ ਤੇ ਜਾ ਰਿਹਾ। ਸੋ ਅ, ਸਮੁੱਚੇ ਪੰਜਾਬ ਦੇ ਲੋਕ ਬੜੀ ਉਤਸੁਕਤਾ ਦੇ ਨਾਲ ਲੁਧਿਆਣੇ ਦੀ ਅ, ਚੋਣ ਦੇ ਨਤੀਜਿਆਂ ਦਾ ਵੇਟ ਕਰ ਰਹੇ ਆ। ਸੋ ਜਿਸ ਕਿਸਮ ਦਾ ਮਾਹੌਲ ਅ, ਲੁਧਿਆਣਾ ਵੈਸਟ ਦੇ ਅੰਦਰ ਅਸੀਂ ਦੇਖ ਰਹੇ ਹਾਂ, ਲੋਕ ਉੱਨੀ ਤਰੀਕ ਦਾ ਵੇਟ ਕਰ ਰਹੇ ਆ। ਸੋ ਅ, ਵੱਡੀ ਲੀਡ ਦੇ ਨਾਲ ਇੱਥੋਂ ਆਮ ਆਦਮੀ ਪਾਰਟੀ ਜਿੱਤੂਗੀ।
ਜਿਵੇਂ ਕਿ ਮਤਲਬ ਹੁਣ ਚੋਣ ਦੇ ਤਾਂ ਆਪਣੀ ਤਿਆਰੀ ਹੋ ਚੁੱਕੀ ਆ ਤੇ ਕਿਸੇ ਨੂੰ ਕੰਪੀਟੀਸ਼ਨ ਦੇ ਵਿੱਚ ਤੇ ਦੇਖ ਰਹੇ ਹੋ ਮੈਦਾਨ ਵਿੱਚ?
ਨਹੀਂ, ਕੰਪੀਟੀਸ਼ਨ ਤਾਂ ਬਾਰਾਂ ਚੌਦਾਂ ਬੰਦੇ ਹੀ ਆ, ਭਾਵੇਂ ਕਿਸੇ ਨੇ ਸੌ ਵੋਟ ਖੜਨੀ ਆ, ਉਹ ਵੀ ਕੰਪੀਟੀਸ਼ਨ 'ਚ ਹੀ ਆ। ਬੇਸਿਕ ਗੱਲ ਇਹ ਆ ਵੀ ਜਿਹੜੇ ਮੁੱਦਿਆਂ ਤੇ ਚੋਣ ਹੋ ਰਹੀ ਆ, ਜਿਹਨਾਂ ਹਾਲਾਤਾਂ 'ਚ ਚੋਣ ਹੋ ਰਹੀ ਆ, ਉਹ ਅ, ਉਹ ਜਿਹੜੇ ਮੁੱਦੇ ਆ ਪੰਜਾਬ ਦੇ ਲੋਕਾਂ ਤੋਂ, ਜਿਹੜੇ ਹਾਲਾਤ ਨੇ, ਜਿਨ੍ਹਾਂ ਨੂੰ ਬਦਲਣ ਦੇ ਲਈ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੇ, ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪਲ ਪਲ ਲਾਇਆ। ਪਿਛਲੇ ਚੁਹੱਤਰ ਪਝੱਤਰ ਸਾਲਾਂ ਦਾ ਜਿਹੜਾ ਕਾਂਗਰਸ ਅਕਾਲੀ ਬੀਜੇਪੀ ਗਠਬੰਧਨ ਦੇ ਰਾਜਾਂ ਦੇ ਜਿਹੜੇ ਕੰਡੇ ਬੀਜੇ ਸਨ, ਉਹਨਾਂ ਨੂੰ ਚੁੱਕ ਚੁੱਕ ਕੇ ਤੇ ਨਵੇਂ ਰਾਹ ਪੱਧਰੇ ਕੀਤੇ ਜਾ ਰਹੇ ਆ। ਸੋ ਮੈਂ ਇਹ ਜ਼ਰੂਰ ਕਹਿਣਾ ਚਾਹੁੰਦਾ ਕਿ ਜਲੰਧਰ ਵੈਸਟ ਦੀ ਚੋਣ ਆਮ ਆਦਮੀ ਪਾਰਟੀ ਜਿੱਤੇਗੀ। ਸੰਜੀਵ ਅਰੋੜਾ ਜਿਹੜਾ ਆ ਉਹ ਵੱਡੇ ਮਾਰਜਨ ਨਾਲ ਜਿੱਤਣਗੇ ਤੇ ਔਰ ਵੈਸਟ ਦੇ ਲੋਕਾਂ ਦੀ ਵੀ ਇਹੀ ਖੁਆਇਸ਼ ਹੈ ਕਿ ਉਹ ਆਮ ਆਦਮੀ ਪਾਰਟੀ ਨੂੰ ਜਿਤਾਉਣ।
ਲੁਧਿਆਣਾ ਵੈਸਟ ਦੇ ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਤੁਸੀਂ?
ਮੇਰੀ ਅ, ਸ- ਲੁਧਿਆਣਾ ਵੈਸਟ ਦੇ ਵੋਟਰਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਆਮ ਆਦਮੀ ਪਾਰਟੀ ਦੇ ਅ, ਚੋਣ ਨਿਸ਼ਾਨ ਝਾੜੂ ਨੂੰ ਵੋਟਾਂ ਪਾਓ, ਤਾਂ ਜੋ ਇਸ ਹਲਕੇ ਦੀ ਹੋਰ ਮਤਲਬ ਜਿਹੜੀ ਆ ਉਹ ਸੰਜੀਵ ਅਰੋੜਾ ਜੀ ਸੇਵਾ ਕਰ ਸਕਣ ਔਰ ਝਾੜੂ ਨਿਸ਼ਾਨ ਦਾ ਬਟਨ ਦਬਾ ਕੇ ਉਹਨੂੰ ਜਿਤਾਉਣ।